ਨਹੀਂ, ਨਕਲੀ ਪ੍ਰਕਾਸ਼ ਤਾਂ ਕੀਤਾ ਹੋਇਆ ਸੀ ਨਾ, ਸੈਟਅਪ ਲਾਇਆ ਹੋਇਆ ਸੀ।
ਉਹ ਸੈੱਟ ਸੈਟਅਪ ਨਹੀਂ, ਸੈਟਅਪ ਆਪਾਂ ਕਰ ਸਕਦੇ ਹਾਂ। ਹੁਣ ਨਕਲ ਦੀ ਜੇ ਗੱਲ ਕਰੀਏ, ਨਕਲ ਤੇ ਮਸਤਾਨੇ ਫਿਲਮ ਵੀ ਨਕਲ ਤੇ ਆਈ ਆ, ਉਹ ਵੀ ਬੈਨ ਕਰਾ ਦਿਓ ਫਿਰ, ਉਹ ਬੈਨ ਕਰਾ ਦਿਓ ਨਾ ਕਿ ਉਹ ਨਕਲ ਤੇ ਆਈ ਆ ਫਿਲਮ, ਕਿਉਂਕਿ ਨਕਲੀਆਂ ਨੇ ਸਾਡਾ ਸਰੂਪ ਧਾਰ ਕੇ ਕਿੱਦਾਂ ਆਪਣੇ ਸਿੰਘ ਬਣ ਗਏ।
ਹੂੰ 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 ਹੂੰ
ਉਦੋਂ ਤੇ ਅਸੀਂ ਪ੍ਰਾਊਡ ਫੀਲ ਕਰਦੇ ਹਾਂ ਵੀ ਅਸੀਂ ਪ੍ਰਾਊਡ ਫੀਲ ਕਰ ਰਹੇ ਹਾਂ ਕਿ ਹਾਂ ਯਾਰ, ਸਾਡੇ ਇੱਕ ਮਰਾਸੀ ਭਾਈਚਾਰੇ ਦੇ ਬੰਦੇ ਸਿੰਘ ਬਣ ਕੇ ਜਦੋਂ ਲੜੇ, ਅਸੀਂ ਮਤਲਬ ਕਰੋੜਾਂ ਦੀ ਅਰਨਿੰਗ। ਮੈਂ ਕਹਿੰਦਾ ਕਿ
ਇਹ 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 ਨਾ
ਮੇਰੀ- ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ, ਇੱਕ ਛੋਟੀ ਜਿਹੀ ਗੱਲ, ਨ- ਮੇਰੀ ਗੱਲ ਤਾਂ ਸੁਣੋ।
ਨਕਲੀ ਵਿਆਹ ਨਹੀਂ ਆ ਭਰਾਵਾ, ਪਲੀਜ਼ ਸਮਝ ਨਹੀਂ ਰਹੇ।
ਆ- ਇਹ ਆਲ ਵਰਲਡ 'ਚ ਦੇਖਣਾ ਲੋਕਾਂ ਨੇ, ਠੀਕ ਹੈ ਜੀ, ਸਾਰੇ ਤੱਕ ਜਾਣਾ, ਫਿਰ ਲੋਕਾਂ ਦੇ ਮਨ 'ਚ ਜਾਊਗਾ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਸਾਹਮਣੇ ਆਪਾਂ ਸਿੱਖ ਧਰਮ 'ਚ ਵੀ ਨਕਲੀ ਵਿਆਹ ਕਰ ਸਕਦੇ ਹਾਂ। ਜਾਊਗਾ ਕਿ ਨਹੀਂ ਮੈਸੇਜ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹਦੇ ਵਿੱਚ ਵੀ ਹੁੰਦਾ ਆ। ਪਹਿਲਾਂ ਕੀ ਹੁੰਦਾ, ਜਦੋਂ ਵੱਡੀਆਂ ਫਿਲਮਾਂ, ਪਹਿਲਾਂ ਹਿੰਦੀ ਫਿਲਮਾਂ ਕਰਦੇ ਸੀ, ਉਦੋਂ ਕੀ ਸੀ, ਗੁਰਦੁਆਰਿਆਂ ਦੇ ਵਿੱਚੋਂ ਮਹਾਰਾਜ ਦਾ ਸਰੂਪ ਚੁੱਕ ਕੇ ਸਾਈਡ ਤੇ ਰੱਖ ਦਿੰਦੇ ਸੀਗੇ, ਉੱਥੇ ਸਿਰਫ ਇੱਕ ਸ਼ਾਟ ਲੈ ਲੈਂਦੇ ਸੀ ਵੀ ਸਿੱਖਾਂ ਦੇ ਆਨੰਦ ਕਾਰਜ ਇਦਾਂ ਹੁੰਦੇ ਆ।
ਹੂੰ ਹੂੰ
ਦਿਖਾਉਣਾ ਤੇ ਪੈਣਾ ਨਾ, ਇਹ ਤੇ ਹੈ ਨਹੀਂ ਕਿ ਸਾਡੇ ਵੀ ਆਨੰਦ ਕਾਰਜ ਟੱਲੀਆਂ ਨਾਲ ਹੁੰਦੇ ਆ ਜਾਂ ਹਵਨ ਤੇ ਹੁੰਦੇ ਆ।
ਹੂੰ ਹੂੰ
ਸੋ ਮੇਰੇ ਕਹਿਣ ਦਾ ਮਤਲਬ ਹੈ ਵੀ ਜਿਹੜੀਆਂ ਫੌਜਾਂ ਖੜੀਆਂ, ਇਹ ਆਪਣੀ ਜਗ੍ਹਾ ਠੀਕ ਨੇ, ਪਰ ਨਾ ਦੇਖੋ, ਇਹ ਨਕਲ ਅਸੀਂ ਮਹਾਰਾਜ, ਤੁਸੀਂ ਤੁਸੀਂ ਮੰਨ ਸਕਦੇ ਹੋ ਕਿ ਮਹਾਰਾਜ ਦੇ ਸਰੂਪ ਰੱਖ ਕੇ ਅਸੀਂ ਲਾਵਾਂ ਫੇਰੇ ਕਰਾ ਦਈਏ ਗੁਰਦੁਆਰੇ 'ਚ, ਜਾਂ ਅਸਲ ਜਿੱਥੇ ਮਹਾਰਾਜ ਦਾ ਸਥਾਨ ਆ, ਜਿੱਥੇ ਮਹਾਰਾਜ ਦਾ ਅਸਲ ਸਥਾਨ ਆ, ਉੱਥੇ ਅਸੀਂ ਨਕਲੀ ਲਾਵਾਂ ਫੇਰੇ ਕਰਾ ਦਈਏ?
ਇਹ ਸਹੀ ਹੈ ਕਿ ਗਲਤ ਹੈ? ਹੂੰ ਹੂੰ ਹੂੰ
ਨਹੀਂ, ਮੈਂ ਤੇ ਇਸ ਹੱਕ 'ਚ ਹੈ ਹੀ ਨਹੀਂ। ਮੈਂ ਇਸ ਹੱਕ ਵਿੱਚ ਹੈਗਾ ਆ ਵੀ ਠੀਕ ਹੈ, ਜਦੋਂ ਵਿਖਾਉਣਾ ਹੈ ਮਰਿਆਦਾ ਦੇ ਵਿੱਚ ਨਾ ਇੱਕ ਸੈਟਅਪ ਲਾਇਆ ਜਾਵੇ ਚੰਗਾ ਜਿਹਾ, ਨੀਟ ਐਂਡ ਕਲੀਨ ਜਿਹਾ, ਉੱਥੇ ਯਾਰ ਇੱਕ ਸ਼ੂਟ ਕਰ ਲਿਆ ਜਾਵੇ ਮਰਿਆਦਾ ਦੇ ਵਿੱਚ।
ਉਹਦੀ ਪਰ ਉਹਦੀ ਪਰਮਿਸ਼ਨ ਚਾਹੀਦੀ।
ਬਾਬਾ ਜੀ ਪਲੀਜ਼ ਤੁਸੀਂ ਨਾ, ਮੈਂ ਨਾ ਮੈਂ ਮੈਂ ਇਸ ਵਿਸ਼ੇ ਤੇ ਆਉਣਾ ਨਹੀਂ ਚਾਹੁੰਦਾ। ਮੈਂ ਤੁਹਾਨੂੰ, ਤੁਸੀਂ ਮੈਨੂੰ ਸਵਾਲ ਪੁੱਛਿਆ, ਮੈਂ ਉਹ ਸਵਾਲ ਦਾ ਜਵਾਬ ਦੇਣ ਡਿਆ ਕਿ ਇਹ ਤਾਂ ਨਾ ਇੱਕ ਰੂਲ ਬਣਨਾ ਚਾਹੀਦਾ ਕਿ ਯਾਰ ਜਦੋਂ ਵੀ ਕਿਸੇ ਨੇ ਸਿੱਖ ਆਨੰਦ ਕਾਰਜ ਵਿਖਾਉਣਾ ਨਾ, ਉਹਦੀ ਆਹ ਲਿਮਿਟੇਸ਼ਨਸ ਹੋਵੇ। ਜਿੱਦਾਂ ਆਪਾਂ ਕਰਤਾ ਕਿ ਪੈਲਸਾਂ ਦੇ ਵਿੱਚ ਮਹਾਰਾਜ ਦੇ ਸਰੂਪ ਨਹੀਂ ਜਾਣੇ, ਨਹੀਂ ਜਾਂਦੇ, ਇਸ ਤਰ੍ਹਾਂ ਇਹਦਾ ਵੀ ਇੱਕ ਬਣਨਾ ਚਾਹੀਦਾ ਵਾ। ਇਹ ਤੇ ਹੈ ਨਹੀਂ ਕਿ ਫਿਲਮਾਂ ਰੁਕਣੀਆਂ ਨੇ।
ਹੂੰ
ਜੇ ਹੁਣ ਮੈਂ ਕੱਲ੍ਹ ਨੂੰ ਆਪਣੇ ਕੋਈ ਕੋਈ ਸੀਨ ਸ਼ੂਟ ਕਰਨਾ ਹੋਊਗਾ ਜੀ, ਮੈਂ ਦਿਖਾਉਣਾ ਹੋਊਗਾ ਯਾਰ ਮੇਰੀ ਮਰਿਆਦਾ ਆ, ਮੈਂ ਇਦਾਂ ਨੂੰਹ ਵਿਆਹ ਕੇ ਲਿਆਇਆ, ਉਹ ਮੈਂ ਕਿੱਦਾਂ ਵਿਖਾਊਂਗਾ?
ਹੂੰ
ਆ ਸਾਨੂੰ ਉਸ ਐਕਟ ਉਸ ਹਿਸਾਬ ਨਾਲ ਸੋਚਣਾ ਚਾਹੀਦਾ ਆ। ਲੈ
ਅਸਲੀ ਕੋਈ ਅਸਲੀ ਮੈਰਿਜ ਦਾ ਸੀਨ ਕੱਟ ਕੇ ਤੁਸੀਂ ਵਿੱਚ ਐਡ ਕਰ ਦਿਆ ਕਰੋ ਫਿਲਮ ਦੇ।
ਉਹ ਜਦੋਂ ਮੇਰੇ ਵੀਰ ਜਦੋਂ ਫਿਲਮ ਮੇਰੇ ਵੀਰ ਜਦੋਂ ਫਿਲਮ ਬਣਦੀ ਆ ਨਾ, ਫਿਲਮ ਬਣਦੀ ਤੇ ਉਹ ਅਸਲ ਕਿਰਦਾਰ ਹੀ ਦਿਖਾਉਣ। ਮੈਂ ਤਾਂ ਹੀ ਕਹਿੰਦਾ ਕਿ ਇਹਦਾ ਇੱਕ ਰਾਹ ਕੱਢਿਆ ਜਾਵੇ ਨਾ, ਇਹਦਾ ਇੱਕ ਰਾਹ,
ਨਹੀਂ, ਉਹੀ ਸੇਮ ਕਿਰਦਾਰ ਦੇ ਅਸਲੀ ਵਿਆਹ ਵੀ ਹੁੰਦੇ ਆ, ਲਾਵਾਂ ਫੇਰੇ ਹੁੰਦੇ ਆ, ਤੁਸੀਂ ਸੀਨ ਕੱਟ ਕੇ ਛੋਟਾ ਜਿਹਾ ਉਹ ਲਾ ਦਿਓ।
ਇਹਦਾ ਇੱਕ
ਤੁਸੀਂ ਜ਼ਰੂਰੀ ਆ ਵੀ ਇਹ ਨਕਲੀ ਹੀ ਕਰਨਾ ਵਾ?
ਨਹੀਂ ਨਹੀਂ
ਜਦੋਂ ਦਿ- ਦਿਖਾਉਣਾ ਹੀ ਤਿੰਨ ਚਾਰ, ਵੱਧ ਤੋਂ ਵੱਧ ਚਾਰ ਪੰਜ ਸਕਿੰਟ ਦਾ ਹੁੰਦਾ।
ਨਹੀਂ, ਸਾਡੇ ਧਰਮ 'ਚ ਇਹ ਅਲਾਊਡ ਹੀ ਨਹੀਂ ਹੈਗਾ।
ਨਹੀਂ ਨਹੀਂ ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਸਮਝ ਇਹ ਨਹੀਂ ਸਮਝ ਸਕਦੇ, ਤੁਸੀਂ ਸਮਝ ਸਕਦੇ।
ਤੁਸੀਂ ਤਾਂ ਮਾੜਾ ਜਿਹਾ ਦਿਖਾਉਣਾ ਵੀ ਹਾਂ ਲਾਵਾਂ ਹੋਈ ਤੁਸੀਂ
ਜਿਹੜਾ ਅੱਜ ਹੋਇਆ
ਕਹਿੰਦਾ ਦੇਖੋ, ਬੇਅਦਬੀ ਉਹ ਹੁੰਦੀ ਆ ਜੇ ਮਹਾਰਾਜ ਦਾ ਸਰੂਪ ਪਿਆ ਹੋਵੇ।
ਇਹ ਮਹਾਰਾਜ ਦਾ ਚੌਰ ਸਾਹਿਬ ਹੈ, ਜਿਹੜੇ ਉਹ ਉਹ ਪਾਲਕੀ ਸਾਹਿਬ
ਹਾਂਜੀ,
ਨਕਲੀ ਗੁਰੂ ਗ੍ਰੰਥ ਸਾਹਿਬ ਬਣਾ ਕੇ
ਚੌਰ ਸਾਹਿਬ ਹੈ, ਇਹ
ਹਾਂ
ਉਹਨਾਂ ਨੇ ਚੌਰ ਸਾਹਿਬ ਕਰਿਆ, ਇਹ ਠੀਕ ਕਰਿਆ?
ਮਹਾਰਾਜ ਦਾ ਚੌਰ ਸਾਹਿਬ ਹੈ, ਇਹ ਨਕਲੀ ਹੈ?
ਤਬਲਾ ਨਹੀਂ,
ਤੁਸੀਂ ਮੈਨੂੰ ਦੱਸੋ, ਤਬਲਾ
ਉਹ ਬਾਬਾ ਜੀ ਮੁੱਦਾ
ਜਿਹੜਾ ਜਿਹੜਾ
ਸਾਜ਼ ਉਹ ਤਾਂ
ਮੈਂ
ਉਹਨਾਂ ਨੇ ਗੁਰੂ ਗ੍ਰੰਥ
ਨਕਲੀ ਹੈ?
ਮੈਂ ਤੁਹਾਨੂੰ ਕਹੀ ਜਾਂਦਾ ਕਿ ਇਹਨੂੰ ਮੁੱਦਾ ਨਾ ਬਣਾਈਏ, ਇਹਨੂੰ ਬਹਿ ਕੇ ਸੌਰਟ ਆਊਟ ਕਰੀਏ।
ਸਾਹਿਬ ਨਕਲੀ ਬੁਲਾ ਕੇ ਚੌਰ ਸਾਹਿਬ ਕਰਿਆ, ਇਹ ਸਹੀ ਹੈ ਜੀ?
ਮੁੱਦਾ ਹੁਣ ਮੁੱਦਾ ਅਸੀਂ ਨਹੀਂ ਬਣਾਇਆ, ਮੁੱਦਾ ਇਹਨਾਂ ਨੇ ਮਜ਼ਾਕ ਕੀਤਾ ਖਾਲਸੇ ਪੰਥ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ
ਨਹੀਂ, ਜਿਹੜਾ ਅੱਜ ਕਰਿਆ ਉਹ ਮੁੱਦੇ ਤੇ ਚੱਲੋ ਜੀ। ਅੱਜ ਸਹੀ ਕਰਿਆ ਉਹਨਾਂ ਨੇ? ਜਿਹੜਾ ਗੁਰੂ ਗ੍ਰੰਥ ਸਾਹਿਬ ਨਕਲੀ ਬਣਾ ਕੇ
ਆਉਂਦੇ ਨੇ
ਬੇਅਦਬੀ ਕਰਕੇ
ਨਕਲੀ ਚੌਰ ਸਾਹਿਬ, ਉਹ ਚੌਰ ਸਾਹਿਬ ਕਰਿਆ
ਜਦੋਂ ਜਦੋਂ
ਇਹਨਾਂ ਨੇ ਮੁੱਦਾ ਕੀਤਾ।
ਉਹਨਾਂ ਨੇ, ਇਹ ਸਹੀ ਕਰਿਆ?
ਜਦੋਂ ਆਉਂਦੇ ਨੇ ਜਿਹੜੇ ਪ੍ਰਬੰਧਕ ਨੇ ਆਉਂਦੇ ਨੇ, ਆਪਾਂ ਬਹਿ ਕੇ ਗੱਲ ਕਰਦੇ, ਮੈਂ ਉਹੀ ਤੇ ਹਾਂ,
ਨਹੀਂ। ਹੁਣ ਤੁਸੀਂ ਇਹ ਦੱਸੋ, ਅਸੀਂ ਕਿਸੇ ਹੋਰ ਧਰਮ ਦੇ ਵਿੱਚ ਜਾ ਕੇ ਜਾ ਕੇ ਅਸੀਂ ਬੱਕਰਾ ਝਟਕਾ ਦੀ ਆਪਦੇ ਆਪਦੀ ਮਰਿਆਦਾ ਦੇ ਅਨੁਸਾਰ, ਉਹ ਸਾਨੂੰ ਮਾਫ ਕਰਨਗੇ?
ਉਹ ਇਹ ਤਾਂ ਨਾ ਮੁੱਦਾ ਹੁਣ ਰਬੜ ਵਾਂਗੂ ਜਿੰਨਾ ਮਰਜ਼ੀ ਖਿੱਚੀ ਜਾਈਏ ਆਪਾਂ, ਹਨਾ, ਤੇ ਮੁੱਦਾ ਨਹੀਂ, ਮੈਂ ਮੈਂ ਉਹੀ ਕਹੀ ਜਾਂਦਾ ਕਿ ਤੁਸੀਂ
ਫੇਰ ਗ- ਗ- ਮੁੱਦਾ ਨਹੀਂ ਹੈਗਾ ਜੀ ਇਹ, ਅਸਲੀਅਤ ਆ ਇਹ ਆਪਣੀ ਅਸਲੀਅਤ ਆ।
ਮੁੱਦਾ ਅਸੀਂ ਨਹੀਂ ਬਣਾਇਆ, ਮੁੱਦਾ ਬਣਾਉਣ ਵਾਲਿਆਂ ਨੇ ਬਣਾਇਆ, ਜਿਨ੍ਹਾਂ ਨੇ ਮੁੱਦਾ ਪੇਸ਼ ਕੀਤਾ।
ਇਹ ਅਸਲੀਅਤ ਆ ਜੀ।
ਤੁਸੀਂ ਇਹਨਾਂ ਇਹਨਾਂ ਦੇ ਇਹਨਾਂ ਦੇ ਨਾਲ ਖੜੇ ਹੋ?
ਦੇਖੋ, ਮੈਂ ਮੈਂ ਇਹਨਾਂ ਦੇ ਨਾਲ ਆ, ਮੈਂ ਇਹਨਾਂ ਦੇ ਨਾਲ ਖੜਾ ਵਾਂ, ਪਰ ਮੈਂ ਸੱਚ ਦੇ ਨਾਲ ਖੜਾ।
ਹੂੰ
ਮੈਨੂੰ ਇਹ ਵੀ ਗੱਲ ਤੇ ਸੁਣੋ ਉਹਨਾਂ ਦੀ।
ਤੁਸੀਂ ਨਾਲ ਤੁਸੀਂ ਨਾਲ ਖੜੇ ਹੋ ਸਾਡੇ,
ਅਸੀਂ ਇੱਕ ਪੱਖ ਸੁਣੀ ਜਾਂਦੇ, ਦੂਜਾ ਪੱਖ ਸੁਣੀਏ ਨਾ, ਦੂਜਾ
ਹੂੰ
ਤੁਸੀਂ ਸਰੀਰਕ
ਪੱਖ ਸੁਣੀਏ ਨਾ।
ਕਿੰਨੀ ਕੁ ਦੇਰ ਤੱਕ ਆਉਣਗੇ? ਗੱਲ ਹੋਈ, ਗੱਲਬਾਤ ਹੋਈ ਕੋਈ?
ਉਹ ਆ ਰਹੇ, ਮੈਂ ਇਸੇ ਲਈ ਖੜਾ ਇੱਥੇ ਕਿ ਆਉਣ ਵੀ ਨਾ ਇਹ ਝੜਪ ਪਵੇ।
ਤੁਸੀਂ ਵੇਟ ਕਰ ਰਹੇ ਹੋ ਇੱਥੇ?
ਹਾਂ, ਵੇਟ ਕਰਨ ਡਿਆ ਮੈਂ ਉਹਨਾਂ ਦੀ।
ਇਹਦੇ ਵਿੱਚ ਪਹੁੰਚੇ ਸੀਗੇ ਜਿੱਥੇ ਕਿ ਤਸਵੀਰ ਦੇਖੀ ਹੈ ਪਹਿਲਾਂ ਵੀ, ਪ੍ਰਸ਼ਾਸਨ ਵੀ ਹੁਣ ਪਹੁੰਚੇ। ਪ੍ਰਸ਼ਾਸਨ ਕਹਿੰਦਾ ਜਿਹੜੀ ਜਾਂਚ ਪੜਤਾਲ ਆ ਉਹ ਚੱਲ ਰਹੀ ਹੈ। ਹੁਣ ਦੇਖਦੇ ਹਾਂ ਵੀ ਜਾਂਚ ਪੜਤਾਲ ਤੋਂ ਬਾਅਦ ਕਿਸ ਦੇ ਉੱਪਰ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇਗੀ। ਤਾਂ ਉਸ ਤੋਂ ਬਾਅਦ ਸਾਡੇ ਨਾਲ ਭਾਈ ਜਰਨੈਲ ਸਿੰਘ ਜੀ ਪਹੁੰਚੇ ਨੇ ਵਿਸ਼ੇਸ਼ ਤੌਰ ਤੇ, ਕਿਉਂਕਿ ਫਿਲਮੀ ਅਦਾਕਾਰ ਨੇ। ਭਾਈ ਨਾਲ ਗੱਲਬਾਤ ਕਰਦੇ ਹਾਂ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਕਿਵੇਂ ਪਹੁੰਚੇ ਹੋ ਇੱਥੇ? ਕੀ ਫੋਨ ਆਇਆ ਕਿਸੇ ਦਾ ਜੀ ਕਿ ਖੁਦ ਪਤਾ ਸੀਗਾ?
ਹਾਂਜੀ ਹਾਂਜੀ, ਪਤਾ ਲੱਗਿਆ ਸੀਗਾ ਕਿ ਇੱਥੇ ਕੁਝ ਸੈੱਟ ਦੇ ਉੱਪਰ ਕੁਝ ਨਿਹੰਗ ਸਿੰਘ ਜਥੇਬੰਦੀ ਤੋਂ ਸਿੰਘ ਆਏ ਸੀਗੇ ਤੇ ਉਹ ਸੈੱਟ ਵਾਲਿਆਂ ਦੇ ਵਿੱਚ ਤੇ ਆਪਸ ਵਿੱਚ ਕੁਝ ਵਿਵਾਦ ਸੀਗਾ, ਉਹਦੇ ਵਾਸਤੇ ਅਸੀਂ ਆਏ ਇੱਥੇ।
ਹੂੰ ਹੂੰ ਤੇ ਵਿਵਾਦ ਕੀ ਸੀ, ਤੁਸੀਂ ਵੀ ਦੱਸ ਦਿਓ ਨਾ, ਕਿਉਂਕਿ
ਸਾਨੂੰ ਹਾਂ, ਉਹ ਇਹ ਸੀਗਾ ਕਿ ਅੰਦਰ ਜਿੱਦਾਂ ਸੀਨ ਸੀਰੀਅਲ ਦਾ ਚੱਲੀ ਜਾਂਦਾ ਸੀ, ਉਹਦੇ ਵਿੱਚ ਲਾਵਾਂ ਫੇਰੇ ਦਾ ਸੀਨ ਸੀਗਾ, ਲਾਵਾਂ ਫੇਰੇ ਦਾ, ਤੇ ਉਹਨਾਂ ਨੇ ਅੰਦਰ ਹੀ ਸੈਟਅਪ ਇੱਕ ਛੋਟਾ ਲਾ ਕੇ ਤੇ ਉਹਦੇ ਤੇ ਮਤਲਬ ਉਹ ਸ਼ੂਟ ਕਰ।
ਹਾਂਜੀ, ਮਤਲਬ ਕਲੀਅਰ ਦੱਸਣਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਕਲੀ ਉੱਥੇ ਪੂਰਾ ਦਰਬਾਰ ਸਜਾ ਕੇ ਪੂਰਾ ਨਕਲੀ ਬਣਾਇਆ ਗਿਆ ਸੀ।
ਨਹੀਂ, ਨਕਲੀ ਨਹੀਂ, ਉਹ ਤੇ ਉਹ ਤੇ ਪਤਾ ਹੀ ਹੈ ਨਾ, ਉਹ ਤੇ ਪਿਛਲੇ ਦਸ ਬਾਰਾਂ ਸਾਲ ਤੋਂ ਜਦੋਂ ਸ਼ੂਟ ਚੱਲਦਾ ਆ ਕਿਤੇ ਵੀ, ਮਹਾਰਾਜ ਦਾ ਸਰੂਪ ਤੇ ਰੱਖ ਕੇ ਵੈਸੇ ਵੀ ਨਕਲੀ ਲਾਵਾਂ ਫੇਰੇ ਕਰਾ ਹੀ ਨਹੀਂ ਸਕਦੇ, ਉਹ ਤੇ ਪਤਾ ਹੀ ਹੈ ਸਾਰਿਆਂ ਨੂੰ।
ਹੂੰ ਹੂੰ ਫਿਰ ਇੱਥੇ ਕਿਵੇਂ ਚੱਲ ਰਿਹਾ ਸੀ?
ਉਹ ਤੇ ਨਹੀਂ, ਨਕਲੀ ਆਪਾਂ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਾਂ ਨਕਲੀ ਨਹੀਂ ਕਹਿ ਸਕਦੇ, ਇਹ ਕਹਿ ਸਕਦੇ ਹਾਂ ਕਿ ਆਪਾਂ ਉਹ ਸੈੱਟ
ਕਿਉਂਕਿ ਤੁਹਾਨੂੰ ਸਪੈਸ਼ਲ ਤੁਹਾਨੂੰ ਕਿਸੇ ਦਾ ਫੋਨ ਕਿਉਂ ਆਇਆ? ਹੂੰ ਨਹੀਂ, ਨਕਲੀ ਪ੍ਰਕਾਸ਼ ਤਾਂ ਕੀਤਾ ਹੋਇਆ ਸੀ ਨਾ, ਸੈਟਅਪ ਲਾਇਆ ਹੋਇਆ ਸੀ।
ਸੈਟਅਪ ਨਹੀਂ, ਸੈਟਅਪ ਆਪਾਂ ਕਰ ਸਕਦੇ ਹਾਂ। ਹੁਣ ਨਕਲ ਦੀ ਜੇ ਗੱਲ ਕਰੀਏ, ਨਕਲ ਤੇ ਮਸਤਾਨੇ ਫਿਲਮ ਵੀ ਨਕਲ ਤੇ ਆਈ ਆ, ਉਹ ਵੀ ਬੈਨ ਕਰਾ ਦਿਓ ਫਿਰ, ਉਹ ਬੈਨ ਕਰਾ ਦਿਓ ਨਾ ਕਿ ਉਹ ਨਕਲ ਤੇ ਆਈ ਆ ਫਿਲਮ, ਕਿਉਂਕਿ ਨਕਲੀਆਂ ਨੇ ਸਾਡਾ ਸਰੂਪ ਧਾਰ ਕੇ ਕਿੱਦਾਂ ਆਪਣੇ ਸਿੰਘ ਬਣ ਗਏ।
ਹੂੰ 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 ਹੂੰ
ਉਦੋਂ ਤੇ ਅਸੀਂ ਪ੍ਰਾਊਡ ਫੀਲ ਕਰਦੇ ਹਾਂ ਵੀ ਅਸੀਂ ਪ੍ਰਾਊਡ ਫੀਲ ਕਰ ਰਹੇ ਹਾਂ ਕਿ ਹਾਂ ਯਾਰ, ਸਾਡੇ ਇੱਕ ਮਰਾਸੀ ਭਾਈਚਾਰੇ ਦੇ ਬੰਦੇ ਸਿੰਘ ਬਣ ਕੇ ਜਦੋਂ ਲੜੇ, ਅਸੀਂ ਮਤਲਬ ਕਰੋੜਾਂ ਦੀ ਅਰਨਿੰਗ। ਮੈਂ ਕਹਿੰਦਾ ਕਿ ਇਹਨਾਂ ਇਹਨਾਂ ਤੇ ਨਹੀਂ ਨਹੀਂ ਇਤਿਹਾਸ ਬਾਬਾ ਜੀ ਇੱਥੇ ਉਹ ਬਾਹਰ ਇਹ ਮੈਨੂੰ ਲੱਗਦਾ, ਦੇਖੋ ਇਹਦੇ ਵਿੱਚ ਮੈਨੂੰ ਸਭ ਤੋਂ ਵੱਡੀ ਜਿਹੜੀ ਗੱਲ ਲੱਗਦੀ ਉਹ ਲੱਗਦੀ ਆ ਕਿ ਲੈਕ ਆਫ ਨੌਲੇਜ।
ਇਹ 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 ਨਾ ਇਹ ਇਹਨਾਂ ਇਹਨਾਂ ਚੀਜ਼ਾਂ ਦਾ ਫਿਰ ਉਭਾਰ ਕਿਉਂ ਹੋ ਰਿਹਾ? ਕਿ ਆਪ ਤੋਂ ਆਪਣੀਆਂ ਗਲਤੀਆਂ ਕਿ ਫਿਲਮ ਇੰਡਸਟਰੀ ਦੀ ਗਲਤੀਆਂ?
ਜਿਹੜੀਆਂ ਸਾਡੀਆਂ ਜਥੇਬੰਦੀਆਂ ਵੱਡੀਆਂ ਕਮੇਟੀਆਂ ਨੇ, ਉਹਨਾਂ ਨੂੰ ਕੋਈ ਐਕਟ, ਕੋਈ ਕਾਨੂੰਨ ਪਾਸ ਕਰਨਾ ਚਾਹੀਦਾ ਵੀ ਜੇ ਕਿਸੇ ਨੇ ਫਿਲਮ ਦੇ ਵਿੱਚ ਕਿਸੇ ਸਿੱਖ ਦਾ ਆਨੰਦ ਕਾਰਜ ਵਿਖਾਉਣਾ ਆ, ਉਹ ਕਿੱਦਾਂ ਵਿਖਾਇਆ ਜਾਵੇ।
ਹੂੰ
ਇਹ ਤਾਂ ਹੈ ਨਹੀਂ ਕਿ ਆਨੰਦ ਕਾਰਜ ਤੋਂ ਬਿਨਾਂ ਐਵੇਂ ਅਸੀਂ ਕਹਾਂਗੇ ਕੁੜੀ ਵਿਆਹ ਲਿਆਏ ਅਸੀਂ।
ਹੁਣ ਜਿਹੜੇ ਇੱਥੇ ਸ਼ੂਟ ਵਗੈਰਾ ਹੁੰਦੇ ਨੇ, ਜਿੰਨੇ ਫਿਲਮਾਂ ਹੁੰਦੀਆਂ ਨੇ, ਇਹ ਐਸਜੀਪੀਸੀ ਤੋਂ ਪਾਸ ਹੁੰਦੀਆਂ ਨੇ?
ਨਹੀਂ ਨਹੀਂ, ਇਹ ਤੇ ਇੱਕ ਸੀਨ, ਇੱਕ ਇੱਕ ਸੀਨ ਦੀ ਗੱਲ ਹੋਈ ਹੈ ਨਾ। ਮੈਂ ਮੈਂ
ਇਹ ਪਾਸ ਨਹੀਂ ਹੁੰਦੇ?
ਇਹ ਤਿੰਨ ਦਿਨ ਹੋ ਗਏ।
ਤੁਹਾਨੂੰ ਕਹਿੰਦਾ ਇੱਕ ਸੀਨ ਦੀ ਗੱਲ ਹੋਈ ਹੈ। ਇਹਦੇ ਬਾਰੇ ਜੇ ਤੁਸੀਂ ਜਿਹੜੀ ਮੈਨੂੰ ਸਵਾਲ ਪੁੱਛਿਆ ਕਿ ਇਹ 'ਚ ਕੀ ਹੋਣਾ ਚਾਹੀਦਾ, ਹੋਣਾ ਇਹ ਚਾਹੀਦਾ ਵਾ ਕਿ ਸਾਡੀ ਜਿੱਦਾਂ ਇਹਨਾਂ ਨੇ ਇਹਨਾਂ ਨੇ ਐਕਟ ਪਾਸ ਕੀਤੇ ਹੈ ਕਿ ਗੁਰੂ ਸਾਹਿਬ ਦਾ ਸਰੂਪ ਨਹੀਂ ਵਿਖਾ ਸਕਦੇ, ਪੰਜ ਪਿਆਰੇ ਨਹੀਂ ਵਿਖਾ ਸਕਦੇ, ਚਾਰ ਸਾਹਿਬਜ਼ਾਦੇ ਨਹੀਂ ਵਿਖਾ ਸਕਦੇ, ਵੱਡੇ ਜਿਹੜੇ ਸ਼ਹੀਦ ਨੇ ਬਾਬਾ ਦੀਪ ਸਿੰਘ, ਭਾਈ ਮਤੀ ਦਾਸ, ਸਤੀ ਦਾਸ, ਮਨੀ ਸਿੰਘ ਜੀ, ਤਾਰੂ ਸਿੰਘ ਜੀ ਨਹੀਂ ਵਿਖਾ ਸਕਦੇ, ਤੂੰ ਨਹੀਂ ਵਿਖਾਉਣ ਡਿਆ ਕੋਈ ਵੀ।
ਹੂੰ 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 ਹਾਂਜੀ ਹਾਂਜੀ ਹੂੰ
ਬਟ ਜਦੋਂ ਇਹਨਾਂ ਨੇ ਪਾਸ ਕਰਤਾ ਕਿ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਅੱਗੇ ਤੱਕ ਸਾਰੇ ਵਿਖਾ ਸਕਦੇ, ਉਹ ਵਿਖਾਉਣ, ਇੱਦਾਂ ਨਾ ਇਹਨਾਂ ਨੂੰ ਬਣਾਉਣਾ ਚਾਹੀਦਾ ਵਾ ਕਿ ਜੇ ਤੁਸੀਂ ਕਿਸੇ ਸਿੱਖ ਦਾ ਵਿਆਹ ਵਿਖਾਉਣਾ ਕਿੱਦਾਂ ਹੁੰਦਾ, ਉਹਦੇ ਕੀ ਰੂਲਸ ਰੈਗੂਲੇਸ਼ਨਸ ਹੋਣ। ਹੁਣ ਬੰਬੇ ਦੇ ਵਿੱਚ ਵੀ ਹੁੰਦਾ ਆ। ਪਹਿਲਾਂ ਕੀ ਹੁੰਦਾ, ਜਦੋਂ ਵੱਡੀਆਂ ਫਿਲਮਾਂ, ਪਹਿਲਾਂ ਹਿੰਦੀ ਫਿਲਮਾਂ ਕਰਦੇ ਸੀ, ਉਦੋਂ ਕੀ ਸੀ, ਗੁਰਦੁਆਰਿਆਂ ਦੇ ਵਿੱਚੋਂ ਮਹਾਰਾਜ ਦਾ ਸਰੂਪ ਚੁੱਕ ਕੇ ਸਾਈਡ ਤੇ ਰੱਖ ਦਿੰਦੇ ਸੀਗੇ, ਉੱਥੇ ਸਿਰਫ ਇੱਕ ਸ਼ਾਟ ਲੈ ਲੈਂਦੇ ਸੀ ਵੀ ਸਿੱਖਾਂ ਦੇ ਆਨੰਦ ਕਾਰਜ ਇਦਾਂ ਹੁੰਦੇ ਆ। ਦਿਖਾਉਣਾ ਤੇ ਪੈਣਾ ਨਾ, ਇਹ ਤੇ ਹੈ ਨਹੀਂ ਕਿ ਸਾਡੇ ਵੀ ਆਨੰਦ ਕਾਰਜ ਟੱਲੀਆਂ ਨਾਲ ਹੁੰਦੇ ਆ ਜਾਂ ਹਵਨ ਤੇ ਹੁੰਦੇ ਆ। ਸੋ ਮੇਰੇ ਕਹਿਣ ਦਾ ਮਤਲਬ ਹੈ ਵੀ ਜਿਹੜੀਆਂ ਫੌਜਾਂ ਖੜੀਆਂ ਇਹ ਆਪਣੀ ਜਗ੍ਹਾ ਠੀਕ ਨੇ, ਪਰ ਬਹਿ ਕੇ ਗੱਲ ਸੌਰਟ ਆਊਟ ਕੀਤੀ ਜਾਵੇ।
ਮਰਿਆਦਾ ਵੀ ਹੁੰਦੀ ਹੈ। ਕਹਿਣ ਦਾ ਮਤਲਬ ਹੁਣ ਦੇਖੋ,
ਮੈਂ ਤੁਹਾਡੀ ਗੱਲ ਮੈਂ ਮੰਨ ਗਿਆ। ਇੱਥੋਂ ਇਹਨਾਂ ਨੂੰ ਤੁਹਾਨੂੰ ਕਿਹਦਾ ਫੋਨ ਆਇਆ ਪਹਿਲਾਂ ਦੱਸੋ, ਤੁਹਾਨੂੰ ਇੱਥੋਂ ਫੋਨ ਕਿਹਨੇ ਕੀਤਾ?
ਵਾ ਕਰਤਾ
ਕਿਸੇ ਨੇ ਕਰਤਾ ਜੀ।
ਤੁਹਾਨੂੰ ਫੋਨ ਕੀਤਾ ਨਾ, ਉਹਨੂੰ ਲੱਗਿਆ ਕਿ ਗਲਤ ਹੋ ਰਿਹਾ, ਉਹਨੇ ਫੋਨ ਕਰਤਾ, ਆਪਾਂ ਆ ਗਏ।
ਹੈ ਹੀ ਗਲਤ।
ਨਹੀਂ, ਮੈਂ ਸਮਝ ਗਿਆ ਬਾਬਾ ਜੀ, ਗਲਤ ਹੈ ਵੀ ਜੇ ਆ ਗਏ।
ਇਹ ਗਲਤ ਹੈ ਸਭ
ਗਲਤ ਤੇ ਬਹੁਤ ਕੁਛ ਹੈ ਬਾਬਾ ਜੀ, ਗਲਤ ਤੇ ਬਰਗਾੜੀ ਵੀ ਹੈ, ਗਲਤ ਤੇ ਹੋਰ ਬੜਾ ਕੁਛ ਹੈ। ਆਪਾਂ ਉੱਥੇ ਕਿਉਂ ਨਹੀਂ ਬੋਲ ਰਹੇ?
ਨਹੀਂ, ਹੁਣ ਮੇਰੀ
ਆਪਾਂ ਨਾ ਸੌਰਟ ਆਊਟ ਜਥੇਦਾਰ ਜੀ, ਬਾਬਾ ਉਹ ਮੈਂ ਬਾਬਾ ਜੀ ਪਲੀਜ਼ ਤੁਸੀਂ ਨਾ, ਮੈਂ ਨਾ ਮੈਂ ਇਸ ਵਿਸ਼ੇ ਤੇ ਆਉਣਾ ਨਹੀਂ ਚਾਹੁੰਦਾ।
ਜਥੇਬੰਦੀਆਂ ਬੋਲੀਆਂ ਨੇ, ਉਹ ਪੰਥ ਖਾਲਸਾ ਹੀ ਬੋਲਿਆ ਵੀਰ ਜੀ।
ਮੈਂ ਤੁਹਾਨੂੰ, ਤੁਸੀਂ ਮੈਨੂੰ ਸਵਾਲ ਪੁੱਛਿਆ, ਮੈਂ ਉਹ ਸਵਾਲ ਦਾ ਜਵਾਬ ਦੇਣ ਡਿਆ ਕਿ ਇਹ ਤਾਂ ਨਾ ਇੱਕ ਰੂਲ ਬਣਨਾ ਚਾਹੀਦਾ ਕਿ ਯਾਰ ਜਦੋਂ ਵੀ ਕਿਸੇ ਨੇ ਸਿੱਖ ਆਨੰਦ ਕਾਰਜ ਵਿਖਾਉਣਾ ਨਾ, ਉਹਦੀ ਆਹ ਲਿਮਿਟੇਸ਼ਨਸ ਹੋਵੇ। ਜਿੱਦਾਂ ਆਪਾਂ ਕਰਤਾ ਕਿ ਪੈਲਸਾਂ ਦੇ ਵਿੱਚ ਮਹਾਰਾਜ ਦੇ ਸਰੂਪ ਨਹੀਂ ਜਾਣੇ, ਨਹੀਂ ਜਾਂਦੇ, ਇਸ ਤਰ੍ਹਾਂ ਇਹਦਾ ਵੀ ਇੱਕ ਬਣਨਾ ਚਾਹੀਦਾ ਵਾ। ਇਹ ਤੇ ਹੈ ਨਹੀਂ ਕਿ ਫਿਲਮਾਂ ਰੁਕਣੀਆਂ ਨੇ। ਜੇ ਹੁਣ ਮੈਂ ਕੱਲ੍ਹ ਨੂੰ ਆਪਣੇ ਕੋਈ ਕੋਈ ਸੀਨ ਸ਼ੂਟ ਕਰਨਾ ਹੋਊਗਾ ਜੀ, ਮੈਂ ਦਿਖਾਉਣਾ ਹੋਊਗਾ ਯਾਰ ਮੇਰੀ ਮਰਿਆਦਾ ਆ, ਮੈਂ ਇੱਦਾਂ ਨੂੰ ਵਿਆਹ ਕੇ ਲਿਆਇਆ, ਉਹ ਮੈਂ ਕਿੱਦਾਂ ਵਿਖਾਊਂਗਾ? ਆ ਸਾਨੂੰ ਉਸ ਐਕਟ ਉਸ ਹਿਸਾਬ ਨਾਲ ਸੋਚਣਾ ਚਾਹੀਦਾ ਆ। ਲੈਕ, ਇਹਨੂੰ ਕਹਿੰਦੇ ਲੈਕ ਆਫ ਨੌਲੇਜ।
ਨਕਲ ਕਰਨੀ ਸਹੀ ਹੈ ਕਿ ਗਲਤ ਹੈ?
ਨਾ ਦੇਖੋ, ਨਕਲ ਅਸੀਂ ਮਹਾਰਾਜ, ਤੁਸੀਂ ਤੁਸੀਂ ਮੰਨ ਸਕਦੇ ਹੋ ਕਿ ਮਹਾਰਾਜ ਦੇ ਸਰੂਪ ਰੱਖ ਕੇ ਅਸੀਂ ਲਾਵਾਂ ਫੇਰੇ ਕਰਾ ਦੀ ਗੁਰਦੁਆਰੇ 'ਚ, ਜਾਂ ਅਸਲ ਜਿੱਥੇ ਮਹਾਰਾਜ ਦਾ ਸਥਾਨ ਆ, ਜਿੱਥੇ ਮਹਾਰਾਜ ਦਾ ਅਸਲ ਸਥਾਨ ਆ, ਉੱਥੇ ਅਸੀਂ ਨਕਲੀ ਲਾਵਾਂ ਫੇਰੇ ਕਰਾ ਦਈਏ? ਨਹੀਂ, ਮੈਂ ਤੇ ਇਸ ਹੱਕ 'ਚ ਹੈ ਹੀ ਨਹੀਂ। ਮੈਂ ਇਸ ਹੱਕ ਵਿੱਚ ਹੈਗਾ ਆ ਵੀ ਠੀਕ ਹੈ, ਜਦੋਂ ਵਿਖਾਉਣਾ ਹੈ ਮਰਿਆਦਾ ਦੇ ਵਿੱਚ ਨਾ ਇੱਕ ਸੈਟਅਪ ਲਾਇਆ ਜਾਵੇ ਚੰਗਾ ਜਿਹਾ, ਨੀਟ ਐਂਡ ਕਲੀਨ ਜਿਹਾ, ਉੱਥੇ ਯਾਰ ਇੱਕ ਸ਼ੂਟ ਕਰ ਲਿਆ ਜਾਵੇ ਮਰਿਆਦਾ ਦੇ ਵਿੱਚ।
ਉਹਦੀ ਪਰਮਿਸ਼ਨ ਚਾਹੀਦੀ ਹੈ ਪਹਿਲਾਂ।
ਉਹਦੀ ਪਰਮਿਸ਼ਨ ਸ਼੍ਰੋਮਣੀ ਕਮੇਟੀ ਦਾ ਐਕਟ ਦਵੇ ਨਾ। ਅੱਜ ਅਸੀਂ ਕਿਸੇ ਗੁਰਦੁਆਰੇ ਸ਼ੂਟ ਕਰਨਾ ਹੋਵੇ ਤੇ ਪਰਮਿਸ਼ਨ ਨਹੀਂ ਮਿਲਦੀ, ਇਹਦੀ ਕਿੱਥੋਂ ਮਿਲਣੀ ਪਰਮਿਸ਼ਨ?
ਅਸੀਂ ਪਹਿਲਾਂ ਆਫ ਰਿਕਾਰਡਿੰਗ ਗੱਲਬਾਤ ਕਰ ਰਹੇ, ਤੁਸੀਂ ਕਹਿੰਦੇ ਵੀ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਪਤਾ ਨਹੀਂ ਇਹ 'ਚ ਹੋਇਆ ਸਿਸਟਮ, ਪਰ ਦੋ ਇੰਨੇ ਸਾਲ ਲੰਘ ਗਏ, ਇੰਨੇ ਸਾਲ ਲੰਘ ਗਏ। ਫਿਲਮ ਜਿਹੜੇ ਜਿੱਕਣਾ ਤੁਸੀਂ ਅਦਾਕਾਰ ਜਿੱਕਣਾ ਤੁਸੀਂ ਅਦਾਕਾਰ ਹੋ, ਤੁਸੀਂ ਜਿਹੜੇ ਹੋਰ ਵੱਡੇ ਵੱਡੇ ਅਦਾਕਾਰ ਨੇ ਸਾਰੇ ਰਲ ਮਿਲ ਕੇ ਐਸਜੀਪੀਸੀ ਦਾ ਗੱਲਬਾਤ ਕਰ ਸਕਦੇ ਸੀਗੇ, ਫਿਰ ਇੰਨੇ ਸਾਲ ਕਿਉਂ ਲੰਘਾਤੇ?
ਬੜੀ ਤੁਸੀਂ, ਮੈਂ ਤੁਹਾਨੂੰ ਕੀ ਦੱਸਾਂ, ਸਾਡੀਆਂ ਕਈ ਫਿਲਮਾਂ ਮੈਂ ਤੁਹਾਨੂੰ ਹੁਣੇ ਦਿਖਾ ਕੇ ਹਟਿਆ, ਸੱਤ ਸਾਲ ਤੋਂ ਉਹ ਨਹੀਂ ਨਿਕਲਣ ਹੋ ਰਹੀ। ਮੈਂ ਤਾਂ ਕਹਿੰਦਾ ਕਿ ਇਹ ਜਿਹੜੇ ਵਿਸ਼ੇ ਤੇ ਆਪਾਂ ਖੜੇ ਆ ਨਾ, ਇਹਨੂੰ ਆਪਾਂ ਬਹਿ ਕੇ ਜਿਹਦੀ ਗਲਤੀ ਆ ਉਹਨੂੰ ਸੱਦੀਏ, ਉਹਦੇ ਨਾਲ ਬਹਿ ਕੇ ਸੌਰਟ ਆਊਟ ਕਰੀਏ।
ਪਰਚਾ ਹੋਣਾ ਚਾਹੀਦਾ।
ਹਾਂ, ਪਰਚਾ ਵੀ
ਗਲਤੀ ਗਲਤੀ ਸੈਟਅਪ ਕਿਹਦਾ?
ਬਸ ਦੋ ਗੱਲਾਂ ਜਵਾਬ ਦੇ ਦਿਓ, ਜਿੱਦਾਂ ਗੱਲਾਂ ਨੇ। ਤੁਸੀਂ ਮੈਨੂੰ ਐਂ ਦੱਸੋ, ਇਹ ਸੀਨ ਦਿਖਾਉਣੇ ਜ਼ਰੂਰੀ ਨੇ?
ਯਾਰ ਇਹ ਤੇ ਸਕ੍ਰਿਪਟ ਹੋਣਾ
ਤੁਸੀਂ ਬਸ ਮੂਵੀ 'ਚ ਚਾਹੇ ਕੋਡਾ ਕੋਈ ਸੀਰੀਅਲ ਆ, ਬਸ ਆਹ ਦੱਸ ਦਿਓ ਵੀ ਇਹ ਦਿਖਾਉਣੇ ਜ਼ਰੂਰੀ ਨੇ।
ਤੇ ਜੇ ਜੇ ਸੀਨ ਜੇ ਜੇ ਰਿਕੁਆਇਰਮੈਂਟ ਹੋਊਗੀ, ਜੇ ਸੀਨ ਦੀ ਰਿਕੁਆਇਰਮੈਂਟ।
ਬਾਬਾ ਜੀ ਅਸੀਂ ਆਪ ਜਰਨੈਲ ਬਾਬਾ ਜੀ ਅਸੀਂ ਆਪ ਮੌਕੇ ਤੇ ਗਏ, ਜਿਹੜੀਆਂ ਕਹਿਣਾ ਨਹੀਂ ਚਾਹੀਦਾ ਸਾਡੀ ਧੀਆਂ ਭੈਣਾਂ ਬੀੜੀਆਂ ਪੀ ਰਹੀ ਸੀ ਅੰਦਰ।
ਹਾਂ, ਉਹ ਮੈਂ ਤਾਂ ਹੀ
ਜਿਹੜੀਆਂ ਲਾਵਾਂ 'ਚ ਫੇਰੇ ਲੈ ਰਹੀ ਸੀਗੀਆਂ, ਉਹ ਆ ਮੌਕੇ ਤੇ ਬੈਠੀਆਂ ਸੀ।
ਜਿਹੜੀਆਂ ਤੁਹਾਡੇ ਕੋਲ ਵੀਡੀਓਜ਼ ਪਈਆਂ ਨੇ ਨਾ, ਮੇਰੇ ਤੁਸੀਂ ਗੱਲ ਸੁਣੋ, ਜਿਹੜੀਆਂ ਵੀ ਤੁਹਾਡੇ ਕੋਲ ਵੀਡੀਓਜ਼ ਪਈਆਂ ਨੇ ਉਹ ਤੁਸੀਂ ਦਿਖਾਓ।
ਆ ਚੌਰ ਸਾਹਿਬ ਨੂੰ ਬੇਅਦਬ ਕਰਿਆ।
ਮੈਂ ਤੇ ਮੈਂ ਕਦੋਂ ਮਨਾ ਕਰਨ ਡਿਆ?
ਆ ਚੌਰ ਸਾਹਿਬ ਆ ਵਿੱਚ ਬੇਅਦਬੀ ਜਿਹੜੀ ਕਰੀ।
ਪਰ ਮੈਂ ਤੁਹਾਨੂੰ ਕਹਿਣਾ ਕਿ ਜਿਹੜਾ ਹੁਣ ਆਪਾਂ ਆਹ ਗੱਲਾਂ ਹੋ ਰਹੀਆਂ, ਸ਼ਟਰ ਤੋੜ ਦਈਏ, ਇਹ ਸੈੱਟ ਤੇ ਕਬਜ਼ਾ ਕਰ ਲਈਏ, ਇੱਥੇ ਨਿਸ਼ਾਨ ਸਾਹਿਬ ਲਾ ਕੇ ਆਪਣਾ ਘੋੜੇ ਬੰਨ੍ਹ ਦਈਏ, ਇਹ ਚੀਜ਼ਾਂ ਗਲਤ ਆ। ਮੈਂ ਇਸ ਚੀਜ਼ ਦੇ ਖਿਲਾਫ ਆ।
ਅੱਛਾ, ਨਕਲੀ ਵਿਆਹ ਕਰਨੇ ਜਾਣੀ ਵੀ ਆਪਾਂ ਆਪਣੇ
ਮੈਂ
ਇਹ ਜਾਇਜ਼ ਹੈ।
ਮ- ਤੁਸੀਂ ਮੇਰੀ ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ, ਇੱਕ ਛੋਟੀ ਜਿਹੀ ਗੱਲ, ਨ- ਮੇਰੀ ਗੱਲ ਤਾਂ ਸੁਣੋ।
ਉਹ ਗੱਲ ਨਕਲੀ ਵਿਆਹ ਨਹੀਂ ਆ ਭਰਾਵਾ, ਪਲੀਜ਼ ਸਮਝ ਨਹੀਂ ਰਹੇ ਗੱਲ।
ਇੱਧਰ ਕਰ
ਆ- ਇਹ ਆਲ ਵਰਲਡ 'ਚ ਦੇਖਣਾ ਲੋਕਾਂ ਨੇ, ਠੀਕ ਹੈ ਜੀ, ਸਾਰੇ ਤੱਕ ਜਾਣਾ, ਫਿਰ ਲੋਕਾਂ ਦੇ ਮਨ 'ਚ ਜਾਊਗਾ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਸਾਹਮਣੇ ਆਪਾਂ ਸਿੱਖ ਧਰਮ 'ਚ ਵੀ ਨਕਲੀ ਵਿਆਹ ਕਰ ਸਕਦੇ ਹਾਂ। ਜਾਊਗਾ ਕਿ ਨਹੀਂ ਮੈਸੇਜ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਮੈਂ ਤੁਹਾਨੂੰ ਇੱਕ ਗੱਲ ਕਹਿਣ ਡਿਆ, ਨਕਲੀ
ਜੇ ਤੁਸੀਂ ਤੁਸੀਂ ਜੇ ਇਹ ਸੀਨ ਕਰਨੇ, ਤੁਸੀਂ ਕਹਿੰਦੇ ਹੋ ਵੀ ਅਸੀਂ ਸੀ- ਤੁਸੀਂ ਕਹਿੰਦੇ ਹੋ ਅਸੀਂ ਸੀਨ ਦਿਖਾਉਣੇ ਨੇ ਵੀ ਸਾਡੇ ਹੈ ਨਾ ਮਰਿਆਦਾ ਵਾ ਵੀ ਸਾਡੇ ਇਦਾਂ ਹੁੰਦਾ, ਤੁਸੀਂ ਕੋਈ ਅਸਲੀ ਵਿਆਹ ਦਾ ਕੱਟ ਕੇ ਵੀ ਵਿੱਚ ਦਿਖਾ ਸਕਦੇ ਹੋ? ਅਸਲੀ ਕੋਈ ਅਸਲੀ ਮੈਰਿਜ ਦਾ ਸੀਨ ਕੱਟ ਕੇ ਤੁਸੀਂ ਵਿੱਚ ਐਡ ਕਰ ਦਿਆ ਕਰੋ ਫਿਲਮ ਦੇ।
ਉਹ ਜਦੋਂ ਮੇਰੇ ਵੀਰ ਜਦੋਂ ਫਿਲਮ ਮੇਰੇ ਵੀਰ ਜਦੋਂ ਫਿਲਮ ਬਣਦੀ ਆ ਨਾ, ਫਿਲਮ ਬਣਦੀ ਤੇ ਉਹ ਅਸਲ ਕਿਰਦਾਰ ਹੀ ਦਿਖਾਉਣ। ਮੈਂ ਤਾਂ ਹੀ ਕਹਿੰਦਾ ਕਿ ਇਹਦਾ ਇੱਕ ਰਾਹ ਕੱਢਿਆ ਜਾਵੇ ਨਾ, ਇਹਦਾ ਇੱਕ ਰਾਹ,
ਨਹੀਂ, ਉਹੀ ਸੇਮ ਕਿਰਦਾਰ ਦੇ ਅਸਲੀ ਵਿਆਹ ਵੀ ਹੁੰਦੇ ਆ, ਲਾਵਾਂ ਫੇਰੇ ਹੁੰਦੇ ਆ, ਤੁਸੀਂ ਸੀਨ ਕੱਟ ਕੇ ਛੋਟਾ ਜਿਹਾ ਉਹ ਲਾ ਦਿਓ।
ਇਹਦਾ ਇੱਕ
ਤੁਸੀਂ ਜ਼ਰੂਰੀ ਆ ਵੀ ਇਹ ਨਕਲੀ ਹੀ ਕਰਨਾ ਵਾ?
ਨਹੀਂ ਨਹੀਂ
ਜਦੋਂ ਦਿ- ਦਿਖਾਉਣਾ ਹੀ ਤਿੰਨ ਚਾਰ, ਵੱਧ ਤੋਂ ਵੱਧ ਚਾਰ ਪੰਜ ਸਕਿੰਟ ਦਾ ਹੁੰਦਾ।
ਨਹੀਂ, ਸਾਡੇ ਧਰਮ 'ਚ ਇਹ ਅਲਾਊਡ ਹੀ ਨਹੀਂ ਹੈਗਾ।
ਨਹੀਂ ਨਹੀਂ ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਸਮਝ ਇਹ ਨਹੀਂ ਸਮਝ ਸਕਦੇ, ਤੁਸੀਂ ਸਮਝ ਸਕਦੇ ਆ ਕਿ ਕੰਟੀਨਿਊਟੀ ਕਿਹਨੂੰ ਕਹਿੰਦੇ ਆ।
ਤੁਸੀਂ ਤਾਂ ਮਾੜਾ ਜਿਹਾ ਦਿਖਾਉਣਾ ਵੀ ਹਾਂ ਲਾਵਾਂ ਹੋਈ, ਤੁਸੀਂ ਅਸਲੀ
ਜਿਸ ਬੰਦੇ ਦਾ ਆਪਾਂ ਵਿਆਹ ਵਿਖਾਉਣ ਡਏ ਆ, ਉਹਨੂੰ ਕਿੱਦਾਂ ਵਿਖਾਵਾਂਗੇ, ਮੈਨੂੰ ਉਹ ਜਸਟੀਫਾਈ ਕਰੋ ਬਸ।
ਫਿਰ ਉਹ ਕਿਹੜਾ ਅਸਲੀ ਹੋਣਾ? ਤੁਸੀਂ ਜ਼ਰੂਰੀ ਆ ਉਹਦੀ ਸ਼ਕਲ ਦਿਖਾ ਕੇ ਹੀ ਦਿਖਾਉਣਾ ਵਾ, ਕਰਨਾ ਵਾ?
ਹਾਂ, ਨਹੀਂ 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 ਇਹ ਤੇ ਇਹ ਤੇ ਨਾ ਇਹ ਇਹ ਨਹੀਂ, ਇਹ ਇਹ ਗਲਤ ਨਹੀਂ, ਗਲਤ ਗੱਲਾਂ ਬਹੁਤ ਨੇ ਬਾਬਾ ਜੀ।
ਇਹ ਗਲਤ ਗੱਲ ਹੈ।
ਮੈਂ ਤਾਂ ਕਹਿੰਦਾ ਕਿ ਇਹਨਾਂ ਵਿਸ਼ਿਆਂ ਨੂੰ ਛੱਡ ਕੇ ਨਾ ਥੋੜਾ ਗਾਂਹ ਵਧੀਏ, ਇਹਨਾਂ ਵਿਸ਼ਿਆਂ ਨੂੰ ਛੱਡ ਕੇ ਗਾਂਹ ਵਧੀਏ।
ਨਹੀਂ ਨਹੀਂ, ਇਹਦੇ ਵਿਸ਼ੇ ਤੋਂ ਨਹੀਂ ਉੱਤੇ, ਵਿਸ਼ਾ
ਹੁਣ ਇਹ
ਨਹੀਂ ਨਹੀਂ ਨਹੀਂ
ਨਹੀਂ ਹੈਗਾ ਜੀ,
ਕੀ ਹੋਇਆ ਉਹ ਕੀ ਹੋਇਆ ਜੀ?
ਨਹੀਂ ਨਹੀਂ,
ਇਹ
ਹੁਣ ਤੁਸੀਂ
ਹੈਗਾ ਇਹ।
ਬੇਅਦਬੀ ਨਹੀਂ, ਤੁਸੀਂ ਇਹਨੂੰ ਬੇਅਦਬੀ ਨਹੀਂ ਮੰਨਦੇ?
ਉਹ ਮੱਤੇ
ਮੈਂ
ਬਾਬਾ ਜੀ, ਹੁਣ ਤੁਸੀਂ ਇਹਨਾਂ ਦੇ ਹੱਕ 'ਚ ਆਏ ਹੋ? ਇੱਕ ਮਿੰਟ ਬਾਬਾ, ਇੱਕ ਮਿੰਟ ਬਾਬਾ ਜੀ।
ਨੂੰ ਬੇਅਦਬੀ ਨਹੀਂ।
ਮੈਂ ਤੁਹਾਨੂੰ ਕਹਿੰਦਾ ਦੇਖੋ, ਬੇਅਦਬੀ ਉਹ ਹੁੰਦੀ ਆ ਜੇ ਮਹਾਰਾਜ ਦਾ ਸਰੂਪ ਪਿਆ ਹੋਵੇ।
ਜਿਹੜਾ ਅੱਜ ਹੋਇਆ
ਇਹ ਮਹਾਰਾਜ ਦਾ ਚੌਰ ਸਾਹਿਬ ਹੈ, ਜਿਹੜੇ ਉਹ ਉਹ ਪਾਲਕੀ
ਹਾਂਜੀ
ਨਕਲੀ ਗੁਰੂ ਗ੍ਰੰਥ ਸਾਹਿਬ ਬਣਾ ਕੇ ਉਹਨਾਂ ਨੇ
ਸਾਹਿਬ ਚੌਰ ਸਾਹਿਬ ਹੈ,
ਹਾਂ,
ਚੌਰ ਸਾਹਿਬ ਕਰਿਆ, ਇਹ ਠੀਕ ਕਰਿਆ?
ਇਹ ਮਹਾਰਾਜ ਦਾ ਚੌਰ ਸਾਹਿਬ ਹੈ, ਇਹ ਨਕਲੀ ਹੈ?
ਤਬਲਾ ਨਹੀਂ,
ਤੁਸੀਂ ਮੈਨੂੰ ਦੱਸੋ, ਤਬਲਾ
ਉਹ ਬਾਬਾ ਜੀ ਮੁੱਦਾ
ਜਿਹੜਾ ਜਿਹੜਾ
ਸਾਜ਼ ਉਹ ਤਾਂ
ਮੈਂ ਤੁਹਾਨੂੰ
ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨਕਲੀ ਬੁਲਾ
ਨਕਲੀ ਹੈ?
ਮੈਂ ਤੁਹਾਨੂੰ ਕਹੀ ਜਾਂਦਾ ਕਿ ਇਹਨੂੰ ਮੁੱਦਾ ਨਾ ਬਣਾਈਏ, ਇਹਨੂੰ ਬਹਿ ਕੇ ਸੌਰਟ ਆਊਟ ਕਰੀਏ।
ਕੇ ਚੌਰ ਸਾਹਿਬ ਕਰਿਆ, ਇਹ ਸਹੀ ਹੈ ਜੀ?
ਮੁੱਦਾ ਹੁਣ ਮੁੱਦਾ ਅਸੀਂ ਨਹੀਂ ਬਣਾਇਆ, ਮੁੱਦਾ ਇਹਨਾਂ ਨੇ ਮਜ਼ਾਕ ਕੀਤਾ ਖਾਲਸੇ ਪੰਥ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ
ਨਹੀਂ, ਜਿਹੜਾ ਅੱਜ ਕਰਿਆ ਉਹ ਮੁੱਦੇ ਤੇ ਚੱਲੋ ਜੀ। ਅੱਜ ਸਹੀ ਕਰਿਆ ਉਹਨਾਂ ਨੇ? ਜਿਹੜਾ ਗੁਰੂ ਗ੍ਰੰਥ ਸਾਹਿਬ ਨਕਲੀ ਬਣਾ ਕੇ
ਆਉਂਦੇ ਨੇ
ਬੇਅਦਬੀ ਕਰਕੇ
ਨਕਲੀ ਚੌਰ ਸਾਹਿਬ, ਉਹ ਚੌਰ ਸਾਹਿਬ ਕਰਿਆ
ਜਦੋਂ ਜਦੋਂ
ਇਹਨਾਂ ਨੇ ਮੁੱਦਾ ਕੀਤਾ।
ਉਹਨਾਂ ਨੇ, ਇਹ
ਜਦੋਂ ਆਉਂਦੇ ਨੇ,
ਅਸੀਂ
ਸਹੀ ਕਰਿਆ?
ਜਿਹੜੇ ਪ੍ਰਬੰਧਕ ਨੇ ਆਉਂਦੇ ਨੇ, ਆਪਾਂ ਬਹਿ ਕੇ ਗੱਲ ਕਰਦੇ, ਮੈਂ ਉਹੀ ਤੇ ਕਹੀ ਜਾਂਦਾ।
ਮੁੱਦਾ ਨਹੀਂ ਕੀਤਾ।
ਇੱਥੋਂ ਪਤਾ ਲੱਗ ਰਿਹਾ ਵੀ ਜਿਹੜੇ ਮੈਡਮ ਸਰਗੁਣ ਮਹਿਤਾ ਨੇ, ਉਹਨਾਂ ਦਾ ਸੈਟਅਪ ਆ ਸਾਰਾ ਇਹ।
ਜੇ ਅੱਜ ਹੋਇਆ ਉਹ ਤੇ ਮੁੱਦਾ ਕਰੋ ਜੀ, ਪਿਛਲਾ ਛੱਡੋ ਤੁਸੀਂ, ਅੱਜ ਦੇ ਮੁੱਦੇ ਦੀ ਗੱਲ ਕਰੋ।
ਸਰਗੁਣ ਦਾ ਆਹ ਸੈਟਅਪ ਨਹੀਂ ਹੈ, ਸਰਗੁਣ ਮੈਡਮ ਦੇ ਪਰਲੇ ਸੈਟਅਪ ਨੇ।
ਅੱਛਾ, ਪਰਲੇ ਸੈਟਅਪ ਨੇ। ਇਹ ਕਿਹਨਾਂ ਦੇ ਨੇ?
ਇਹ ਸਰਮਣ ਕੋਲੇ ਸੀਰੀਅਲ ਬੰਦ ਹੋ ਗਿਆ ਉਹਨਾਂ ਦਾ, ਇਹ ਹੁਣ ਇਹ ਗਾਂ ਲੀਜ਼ ਤੇ ਦਿੱਤਾ ਹੋਇਆ ਉਹਨਾਂ ਨੇ ਸੈਟਅਪ।
ਓਕੇ ਓਕੇ,
ਹਾਂ, ਇਹ ਜਿਹੜੇ ਔਰ ਇਹ ਬੰਦਾ ਜਿਹਦੇ ਕੋਲ ਹੈਗਾ, ਜਿਹੜਾ ਬੰਦਾ ਹੈਗਾ ਉਹ ਆ ਰਿਹਾ ਇੱਥੇ।
ਅੱਛਾ, ਆ ਰਹੇ ਉਰੇ।
ਹਾਂ, ਮੈਂ ਤਾਂ ਕਹਿੰਦਾ ਕਿ ਬਹਿ ਕੇ ਇੱਕ ਵਾਰੀ ਗੱਲ ਉਹਨਾਂ ਕੋਲ ਵੀ ਤੁਸੀਂ ਆ ਗਲਤ ਕੀਤਾ ਯਾਰ।
ਨਹੀਂ, ਹੁਣ ਤੁਸੀਂ ਇਹ ਦੱਸੋ, ਅਸੀਂ ਕਿਸੇ ਹੋਰ ਧਰਮ ਦੇ ਵਿੱਚ ਜਾ ਕੇ ਜਾ ਕੇ ਅਸੀਂ ਬੱਕਰਾ ਝਟਕਾ ਦੀ ਆਪਦੇ ਆਪਦੀ ਮਰਿਆਦਾ ਦੇ ਅਨੁਸਾਰ, ਉਹ ਸਾਨੂੰ ਮਾਫ ਕਰਨਗੇ?
ਹਾਂ, ਉਹ ਇਹ ਤਾਂ ਨਾ ਮੁੱਦਾ ਹੁਣ ਰਬੜ ਵਾਂਗੂ ਜਿੰਨਾ ਮਰਜ਼ੀ ਖਿੱਚੀ ਜਾਈਏ ਆਪਾਂ, ਹਨਾ।
ਫੇਰ ਗ- ਗ- ਮੁੱਦਾ ਨਹੀਂ ਹੈਗਾ ਜੀ ਇਹ, ਅਸਲੀਅਤ ਆ ਇਹ
ਤੇ ਮੁੱਦਾ ਨਹੀਂ, ਮੈਂ ਮੈਂ
ਤੁਸੀਂ ਅੱਜ ਦੀ ਗੱਲ ਕਰੋ
ਆਪਣੀ
ਉਹੀ ਕਹੀ ਜਾਂਦਾ ਕਿ ਤੁਸੀਂ
ਜੀ, ਅੱਜ ਕੀ ਹੋਇਆ
ਅਸਲੀਅਤ ਆ ਇਹ।
ਮੁੱਦਾ ਅਸੀਂ ਨਹੀਂ ਬਣਾਇਆ, ਮੁੱਦਾ ਬਣਾਉਣ ਵਾਲਿਆਂ ਨੇ ਬਣਾਇਆ,
ਉਹ ਦੱਸੋ।
ਇਹ ਅਸਲੀਅਤ
ਜਿਨ੍ਹਾਂ ਨੇ
ਅੱਜ ਜੋ ਉਹਨਾਂ ਨੇ ਨਕਲੀ
ਆ ਜੀ।
ਮੁੱਦਾ ਪੇਸ਼ ਕੀਤਾ।
ਗੁਰੂ ਗ੍ਰੰਥ ਸਾਹਿਬ ਬੀੜੀਆਂ ਪੀ ਕੇ
ਤੁਸੀਂ ਇਹਨਾਂ ਇਹਨਾਂ ਦੇ ਇਹਨਾਂ ਦੇ ਨਾਲ ਖੜੇ ਹੋ?
ਮੈਂ ਮੈਂ ਇਹਨਾਂ ਦੇ ਨਾਲ ਆ, ਮੈਂ ਇਹਨਾਂ ਦੇ ਨਾਲ ਖੜਾ ਵਾਂ, ਪਰ ਮੈਂ ਸੱਚ ਦੇ ਨਾਲ ਖੜਾ।
ਉਹ ਚੰਗਾ ਕਰਿਆ ਉਹਨਾਂ ਨੇ?
ਮੈਨੂੰ ਇਹ ਵੀ ਗੱਲ ਤੇ ਸੁਣੋ ਉਹਨਾਂ ਦੀ।
ਤੁਸੀਂ ਨਾਲ ਤੁਸੀਂ ਨਾਲ ਖੜੇ ਹੋ ਸਾਡੇ, ਤੁਸੀਂ ਸਰੀਰਕ
ਅਸੀਂ ਇੱਕ ਪੱਖ ਸੁਣੀ ਜਾਂਦੇ, ਦੂਜਾ ਪੱਖ ਸੁਣੀਏ ਨਾ, ਦੂਜਾ ਪੱਖ ਸੁਣੀਏ ਨਾ।
ਕਿੰਨੀ ਕੁ ਦੇਰ ਤੱਕ ਆਉਣਗੇ?
ਸਿੱਖ ਨਾਲ ਨਾਲ ਖੜੇ ਹੋ।
ਗੱਲ ਹੋਈ, ਗੱਲਬਾਤ ਹੋਈ?
ਉਹ ਆ ਰਹੇ, ਮੈਂ ਇਸੇ ਲਈ ਖੜਾ ਇੱਥੇ ਕਿ ਆਉਣ ਵੀ ਨਾ ਇਹ ਝੜਪ ਪਵੇ।
ਤੁਸੀਂ ਵੇਟ ਕਰ ਰਹੇ ਹੋ ਇੱਥੇ
ਹਾਂ, ਵੇਟ ਕਰਨ ਡਿਆ ਮੈਂ ਉਹਨਾਂ ਦੀ। ਮੈਂ ਇਹਨਾਂ ਨਾਲ ਆ, ਮੈਂ ਕਿਹੜਾ ਬਾਹਰ ਆ? ਮੈਂ ਵੀ ਕਿਰਪਾਨ ਪਾਈ, ਮੈਂ ਵੀ ਅੰਮ੍ਰਿਤਧਾਰੀ ਆ, ਪਰ ਮੈਂ ਗੱਲ ਕਰਾਂ ਕਿ ਮੈਂ ਉਹਨਾਂ ਉਹ ਪੱਖ ਤੇ ਸੁਣਿਆ ਜਾਵੇ। ਹੁਣ ਹੋ ਸਕਦਾ ਉੱਥੇ ਕੋਈ ਬੰਦਾ ਹੀ ਨਾ ਹੋਵੇ ਦੱਸਣ ਵਾਲਾ, ਕੋਈ ਬੰਦਾ ਹੀ ਨਾ ਹੋਵੇ।
ਵੀ ਸੌਰਟ ਆਊਟ ਕਰਾਓਗੇ ਜਾ ਕੇ ਤੁਸੀਂ?
ਆ ਪਿੱਛੇ ਜੇ ਯੂਪੀ ਦੇ ਵਿੱਚ ਕਿਸੇ ਨੇ ਅ, ਛੋਟੇ ਸਾਹਿਬਜ਼ਾਦੇ ਦਾ ਕਿਰਦਾਰ ਕਰਾਤਾ ਸੀ ਗੁਰਦੁਆਰੇ ਵਾਲਿਆਂ ਦੀ, ਉੱਥੇ ਕੋਈ ਬੋਲਿਆ?
ਹਾਂਜੀ,
ਇਦਾਂ ਦੇ ਹਜ਼ਾਰਾਂ ਮਸਲੇ ਨੇ। ਮੈਨੂੰ ਕੀ ਮੈਨੂੰ ਮਸਲਿਆਂ 'ਚ ਨਾ ਪਈਏ ਆਪਾਂ, ਇਹ ਐ ਇਹ ਸੌਰਟ ਆਊਟ ਹੋ ਜਾਣਾ ਆ।
ਪਹਿਲਾਂ ਉਹ ਗੁਰੂ ਘਰ ਗਏ, ਉਹਨਾਂ ਨੂੰ ਮਨਾ ਕੀਤਾ ਗੁਰੂ ਘਰ ਵਾਲਿਆਂ ਨੇ ਵੀ ਨਹੀਂ, ਇਹ ਕੰਮ ਨਹੀਂ ਹੋਣਾ।
ਮੈਂ ਤਾਂ ਹੀ ਕਹਿੰਦਾ ਕਿ ਇੱਕ ਵਾਰੀ ਬਿਠਾ ਕੇ ਗੱਲ ਤੇ ਕੀਤੀ ਜਾਵੇ, ਵਨ ਸਾਈਡਡ ਗੱਲ ਆਪਾਂ ਕਿਉਂ ਕਰੀ ਜਾਂਦੇ ਹਾਂ?
ਚਲੋ ਠੀਕ ਹੈ ਭਾਈ, ਧੰਨਵਾਦ ਜੀ।
ਵਨ ਸਾਈਡ।
ਆਪਾਂ ਬਿਠਾ ਕੇ ਗੱਲ ਕਰੀ ਜੀ। ਹਾਂ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।